ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਕਿਉਂਕਿ ਬਾਬਾ ਦੀਪ ਸਿੰਘ ਦਾ ਨਾਮ ਖਜ਼ਾਨਿਆਂ ਦੀ ਚਾਬੀ ਹੈ ਕਦੇ ਜ਼ਿੰਦਗੀ 'ਚ ਦੁੱਖ ਆ ਗਈ ਬਿਮਾਰੀ ਆ ਗਈ ਤਕਲੀਫ ਆ ਗਈ ਕੋਈ ਜਿੱਥੇ ਸਾਰਿਆਂ ਨੇ ਤੁਹਾਡਾ ਪੱਲਾ ਛੱਡਤਾ ਸਾਰੇ ਪਿੱਛੇ ਹੋ ਗਏ ਆ ਕੋਈ ਬਾਹ ਨਹੀਂ ਫੜ ਗਿਆ ਰਾਜੀ ਤੁਹਾਡੀ ਉਸ ਵਕਤ ਆਪਣੀ ਬੰਦਗੀ ਬਾਬਾ ਦੀਪ ਸਿੰਘ ਜੀ ਵੱਲ ਲੈ ਜਾਓ ਅੱਖਾਂ ਬੰਦ ਕਰਕੇ ਮਨਚੀ ਨਾਮ ਲੈਂਦੇ ਰੋ ਮਨਚੀ ਯਾਦ ਕਰਦੇ ਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਫੇਰ ਦੇਖਣਾ ਤੁਹਾਡੀਆਂ ਮੁਸ਼ਕਲਾਂ ਕਿਵੇਂ ਪਿੱਛੇ ਹੁੰਦੀਆਂ ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆ ਗਏ ਨਾ ਤੇ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ ਕੋਈ ਮਾੜਾ ਸਮਾ ਵੀ ਆਇਆ ਸਿਰ ਤੇ ਉਹ ਆਪਣੇ ਆਪ ਹੀ ਪਿੱਛੇ ਹੋ ਜਾਣਾ ਕਿ ਅਦੀ ਰੱਖਿਆ ਦਾ ਬਾਬਾ ਦੀਪ ਸਿੰਘ ਜੀ ਕਰਨਦੇ ਆ ਮੈਂ ਕੁਝ ਨਹੀਂ ਵਿਗਾੜ ਸਕਦਾ ਦਾ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰੋ ਸੁੱਖਾਂ ਦੇ ਖਜ਼ਾਨੇ ਆਪੇ ਆਈ ਜਾਣੇ ਘਰ 'ਚ ਖੁਸ਼ੀਆਂ ਦਾ ਹਿਸਾਬ ਨਹੀਂ ਰਹਿਣਾ ਜ਼ਿੰਦਗੀ 'ਚ ਐਨੀਆਂ ਖੁਸ਼ੀਆਂ ਵੀ ਦੁਨੀਆ ਤੁਹਾਡੇ ਘਰ 'ਚ ਬਾਬਾ ਹੀ ਨੇ ਸੱਚੇ ਮਨ ਨਾਲ ਪਿਆਰ ਕਰਦੇ ਹੋਣਾ ਬਾਬਾ ਜੀ ਸੀ ਦੇ ਨਾਲ ਤਾਂ ਦੇਖਣਾ ਤੁਹਾਡੀ ਜ਼ਿੰਦਗੀ 'ਚ ਕਦੇ ਵੀ ਬਰਗਤਾ ਨਹੀਂ ਮੁਕਣਗੀਆਂ ਕਦੇ ਤੁਹਾਡੀ ਜ਼ਿੰਦਗੀ 'ਚ ਕਿਸੇ ਚੀਜ਼ ਦੀ ਥੋੜ੍ਹ ਨਹੀਂ ਆਏਗੀ ਰੋਟੀ ਪਾਣੀ ਦੀ ਫਿਕਰ ਨਾ ਕਰੋ ਉਹ ਪ੍ਰਮਾਤਮਾ ਨੇ ਆਪੇ ਬਣਾਇਆ ਸਭ ਕੁਝ ਉਹਨੇ ਤੁਹਾਡੀ ਜ਼ਿੰਦਗੀ 'ਚ ਸਭ ਕੁਝ ਭੇਜ ਦੇਣਾ ਆਪੇ ਤੁਹਾਨੂੰ ਉਹਦੇ ਸੋਚਣ ਦੀ ਲੋੜ ਹੀ ਨਹੀਂ ਹੈਗੀ ਕੋਈ ਡਰਨ ਦੀ ਲੋੜ ਨਹੀਂ ਕੋਈ ਪਰਵਾਹ ਨਾ ਕਰੋ ਦੁਨੀਆ ਦੀ ਕੀ ਕੰਦੀ ਦੁਨੀਆ ਦੁਨੀਆ ਮਹਿਨੇ ਦੀ ਹੁੰਦੀ ਨਾ ਤੁਹਾਨੂੰ ਅੱਜ ਤੁਹਾਡੇ ਮਾੜੇ ਸਮੇਂ ਦੇ ਕੋਈ ਗੱਲ ਨਹੀਂ ਫਿਕਰ ਨਾ ਕਰੋ ਉਸ ਮਾਲਕ ਨੇ ਆਪੇ ਜਵਾਬ ਦੇ ਦਿੰਨੇ ਉਹਨੇ ਆਪੇ ਸਾਂਭ ਲੈਣਾ ਸਭ ਕੁਝ ਤੁਹਾਡੀ ਜ਼ਿੰਦਗੀ ਆਪਣੇ ਆਪ ਸਹੀ ਕਰੇਗਾ ਉਹ ਸਭ ਕੁਝ ਭੇਜੇਗਾ ਤੁਹਾਡੀ ਜ਼ਿੰਦਗੀ 'ਚ ਤਾਂ ਤਨ ਬਾਬਾ ਦੀਪ ਸਿੰਘ ਜੀ